ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਰਸੀਆਂ ਹੀ ਤੁਹਾਨੂੰ ਵਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਜੀ। ਵੇਚਤਾ ਮਾਲ ਪਰਸੋਂ ਵਾਲਾ ਫਿਰ?
ਪਰਸੋਂ ਮਾਲ ਤੇ ਵੀਰ ਜੀ ਅੱਧੇ ਘੰਟੇ 'ਚ ਵਿਕ ਗਿਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਵੀ ਰੇਟ ਜਾਇਜ਼ ਜੀ?
ਅੱਜ ਵੀ ਰੇਟ ਆਪਾਂ ਜਾਇਜ਼ ਹੀ ਕਰ ਦੇਣੇ।
ਠੀਕ ਹੈ ਜੀ।
ਵੀਰ ਭਰਾਵਾਂ ਦੀ ਡਿਮਾਂਡ ਸੀ ਜਰਸੀ ਦੀ, ਤੇ ਆਪਾਂ ਜਰਸੀ ਫਿਰ ਲੈ ਆਂਤੀ ਆ।
ਅੱਛਾ।
ਹਾਂਜੀ, ਵੀਰਾਂ ਦੇ ਜਰਸੀ ਲਿਆ ਕੇ ਦੋ।
ਅੱਛਾ, ਆ ਚਾਰ ਚਾਰ ਜਰਸੀਆਂ ਕਰ ਦੇਣੀਆਂ ਸੀ।
ਹਾਂਜੀ ਹਾਂਜੀ।
ਅੱਜ ਪ੍ਰੇਮ ਭਾਜੀ ਨੇ ਵੀ ਖਾਂਦੇ ਕਿਤੇ?
ਉਹ ਅੱਜ ਘਰੇ ਹੀ ਜੇ।
ਅੱਛਾ, ਅੱਜ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਆਉਣ ਲੱਗੇ ਬਸ, ਉਹ ਵੀ ਆ ਜਾਣੇ ਵੀਡੀਓ ਬਣਦੇ ਬਣਦੇ।
ਅੱਜ ਠੰਡ ਕਰਕੇ ਅੰਦਰ ਹੀ ਬੈਠੇ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਐਡਰੈਸ ਦੱਸ ਦੇ ਕਰੀ ਆਪਣਾ।
ਪ੍ਰੇਮ ਸਿੰਘ, ਪਿੰਡ ਪਿੰਡ ਜਗਦੇਵ ਖੁਰਦ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੇ।
ਆਹ ਵਛੀ ਵੀਰ ਜੀ ਪਹਿ- ਪਹਿਲਾ ਸੂਆ ਹੈ ਕੀ।
ਅੱਛਾ।
ਇਹ ਵਛੀ ਸੂਈ ਹੈ ਮਨੇਰੇ ਚਾਰ ਵਜੇ, ਉਹ ਜੇਰ ਪਈ ਵੀਰ ਜੀ।
ਅੱਛਾ, ਅੱਜ ਏਰੇ ਦੀ ਪਈ ਆ, ਅੱਜ ਹੀ ਸੂਈ ਆ।
ਹਾਂਜੀ ਹਾਂਜੀ, ਇਹ ਜੇਰ ਦੀ ਅੱਜ ਹੀ ਸੂਈ ਹੈ। ਚਾ ਆ ਜੇ ਵੀਰ ਜੀ ਵਛੀ ਜੇ ਮਗਰ ਜਰਸੀ, ਆਹ ਪਿਓਰ ਜਰਸੀ ਵਛੀ ਮਗਰ ਇਹਦੇ।
ਬੱਚਾ ਕਿਹੜਾ ਜਿਹਦਾ? ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਜੀ ਸੂਈ ਆ ਜਿਹੜੀ, ਅੱਜ ਹੀ ਸੂਈ ਆ।
ਤਾਜੀ ਸੂਈ, ਹੁਣੇ ਸੂਈ ਹੈ ਜੀ ਵੀਰ ਜੀ, ਚਾਰ ਕੁ ਵਜੇ ਮਨੇਰੇ ਸੂਈ ਹੈ
ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਵੀਰ ਜੀ। ਹੁਣ ਸੂਈ ਹੈ, ਤੁਹਾਨੂੰ ਪਤਾ ਹੁਣ ਤੇ ਧਾਰਾਂ ਧੁਰਾਂ ਹੀ ਆ। ਹਾਂਜੀ, ਹੁਣ ਇਹ ਵੀ ਜਿਉਂ ਜਿਉਂ ਵੱਛੀ ਦੀ ਸੇਵਾ ਹੋਊਗੀ ਉਉਂ ਦੁੱਧ ਤੇ ਚੜੂਗੀ।
ਹਾਂਜੀ ਹਾਂਜੀ।
ਤੀਜੇ ਦਿਨ ਤੁਹਾਨੂੰ ਪਤਾ ਸਾਫ਼ ਹੋਣੀ ਹੈ ਵੱਛੀ।
ਹਾਂਜੀ ਹਾਂਜੀ।
ਹਾਂਜੀ, ਰਮਾਨ ਨਾਲ ਘਰ ਪਹਿਲਾ ਸੂਆ ਆਪਾਂ ਅੰਦਾਜ਼ੇ ਨਾਲ ਨੇ ਰਮਾਨ ਨਾਲ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ, ਵੱਧ ਵੀ ਚਵਾ ਸਕਦੀ ਕੋਈ ਚੰਗੀ ਸੇਵਾ ਕਰੂਗਾ ਵੀਰ।
ਠੀਕ ਹੈ ਜੀ।
ਬਾਕੀ ਵੱਛੀ ਬਰੀਡ 'ਚ ਆ, ਬੋਡੀ weight ਵਾਲੀ ਵੱਛੀ ਹੈ, ਭਾਰੀ ਹੈ।
ਲਿਆ ਖੋਲੋ ਹਾਂ, ਫਿਰ ਤੋਰ ਦਈਏ।
ਸਤਿ ਸ਼੍ਰੀ ਅਕਾਲ ਜੀ।
ਉਹ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸੁਣਾਓ ਠੀਕ ਠਾਕ?
ਆਪਣੇ ਪ੍ਰੇਮ ਸਿੰਘ ਹੋਣੇ ਵੀ ਪਹੁੰਚ ਚੁੱਕੇ ਆ।
ਮੈਂ ਨਾ ਸਤਿ ਸ਼੍ਰੀ ਅਕਾਲ ਪਾਪਾ ਜੀ।
ਬਾਕੀ ਵੀਰ ਜੀ ਵੱਛੀ ਸੋਹਣੀ ਬਹੁਤ ਆ ਇਹਦਾ।
ਬਾਕੀ ਉਸ ਤਰ੍ਹਾਂ ਜਿਹੜੀ ਭਾਵੇਂ ਤਾਜੀ ਸੂਈ ਆ, ਕੋਈ ਏਡੀ ਲੱਪੇ 'ਚ ਨਹੀਂ ਆ ਜਿਹੜੀ,
ਹਾਂਜੀ ਹਾਂਜੀ, ਚਾਰੂ ਵੀਰ ਜੀ ਬਹੁਤ ਆ,
ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ ਆ।
ਤਾਜੀ ਸੂਈ ਹੁਣ ਕਰਕੇ ਕਰਦੀ ਹੈ ਨਾ ਥੋੜੇ
ਬਾਕੀ ਆਹ ਦੇਖ ਸਕਦੇ ਹਵਾਨੇ ਤੇ ਲਾਗੇ ਤੋਂ। ਕੀ ਰੱਖਦੀ ਇਹਦਾ ਫਿਰ ਮੁੱਲ ਆਪਾਂ?
ਉਹ ਜੇਰ ਵੀਰ ਜੀ ਪਈ ਇਹਦੀ, ਇਹ ਸਵੇਰੇ ਜੇਰ ਸੁੱਟੀ, ਰਾਤੀ ਸੂਈ ਆ ਦੋ ਕੁ ਵਜੇ ਨਾ, ਸਵੇਰੇ ਜੇਰ ਸੁੱਟੀ ਜਦੋਂ ਸਵੇਰੇ ਆਏ ਆ।
ਅੱਜ ਇਹ ਰਾਹ ਦੇ। ਠੀਕ ਹੈ। ਤੇ ਕੀ ਰੱਖੀਏ ਮੁੱਲ ਇਹਦਾ?
ਵੇਖ ਲਓ, ਜਿੰਨੀ ਚੰਗੀ ਲੱਗਦੀ ਲੈ ਜਾਓ।
ਜਾਇਜ਼ ਜਿਹਾ ਕਰ ਦਈਏ ਇਹਦਾ ਵੀ, ਨਵੇਂ ਸਾਲ ਤੱਕ ਜਾਣ ਦਾ ਆਫਰ ਹੀ।
ਜਾਇਜ਼ ਹੀ ਕਰਦੀ ਹੈ ਵੀਰ ਜੀ। ਮੁੱਲ ਤੇ ਵੱਛੀ ਪੰਜਾਹ ਹਜ਼ਾਰ ਦੀ ਤੇ ਪਚਵੰਜਾ ਵੀ ਕਰਾਉਂਦੀ ਸੀ, ਜਿੰਨੀ ਬਰੀਡ ਚ ਆ ਵੱਛੀ ਤੇ ਜਿੰਨਾ ਬੋਡੀ weight ਹੈ ਤੇ ਜਿੰਨਾ ਸੋਹਣ ਪੁਣੇ ਚ ਆ ਵੱਛੀ।
ਅੱਛਾ, ਠੀਕ ਆ।
ਪਰ ਮੁੱਲ ਆਪਾਂ ਕਰਦੇ ਪੰਤਾਲੀ ਹਜ਼ਾਰ ਰੁਪਇਆ, ਜਿਹੜੀ ਦੇਣੀ ਆ ਨਾ ਉਹ ਪੂਰੇ ਅਠੱਤੀ ਹਜ਼ਾਰ ਦੀ ਦੇਣੀ, ਅਠੱਤੀ ਹਜ਼ਾਰ ਦੀ ਦਾਂਗੇ, ਮੌਕੇ ਤੇ ਕੋਈ ਨਹੀਂ ਛੋਟ ਹੀ ਨਹੀਂ।
ਅੱਛਾ। ਹਾਂਜੀ। ਅੱਛਾ, ਅਠੱਤੀ ਹਜ਼ਾਰ ਦੀ। ਮੌਕੇ ਤੇ ਛੋਟ ਛਾਟ ਹੋਰ ਕਰ ਦੇਣੀ।
ਹਾਂਜੀ ਹਾਂ ਹਾਂਜੀ ਹਾਂਜੀ।
ਬਾਕੀ ਆਪਣੀ ਕੋਈ ਵੀਰ ਸਮਝਣਾ ਆ ਕੇ ਵੇਖ ਚਾਖ ਕੇ ਖੜੇ।
ਬਾਕੀ ਵੀ ਜੀ ਠੰਡੀ ਧੀਰੀ ਵੱਛੀ, ਕੋਈ ਗੱਲ ਨਹੀਂ।
ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਹਾਂਜੀ ਹਾਂਜੀ, ਆਹ ਵੇਖੋ ਠੰਡੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਇੱਕ ਹੋਰ, ਇਹ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਵੀਰ ਜੀ ਜਰਸੀ।
ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੀਰ ਜੀ ਵੱਛਾ ਜੀ।
ਇਹਦਾ ਉਹ ਜਰਸੀ ਬੱਚਾ।
ਇਹਦੇ ਮਗਰ ਬੱਚਾ ਜੀ। ਹਾਂਜੀ ਹਾਂਜੀ
ਹਾਂਜੀ, ਜਰਸੀ ਵੱਛਾ।
ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ, ਬੱਚਾ ਕਾਫੀ ਪਲਿਆ ਦਿੱਤਾ ਇਹਨੇ।
ਚੰਗਾ। ਹਾਂਜੀ ਹਾਂਜੀ।
ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਦਸ ਕੁ ਦਿਨ ਹੋ ਗਏ ਸੂਈ ਨੂੰ, ਦਸ ਪੰਦਰਾਂ ਦਿਨ।
ਦਸ ਪੰਦਰਾਂ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਦੇ ਥੱਲੇ ਵੀਰ ਜੀ ਗਿਆਰਾਂ ਕਿਲੋ ਹੋਊਗਾ, ਪਰ ਆਪਾਂ ਦਸ ਕਿਲੋ ਕਰਕੇ ਦੇਣਾ।
ਅੱਛਾ।
ਹਾਂਜੀ, ਦੁੱਧ ਗਿਆਰਾਂ ਦਾ ਵੀ ਬਾਰਾਂ ਹੋਊਗਾ, ਪਰ ਆਪਾਂ ਦਸ ਕਿਲੋ ਕਰਕੇ ਦੇਣਾ।
ਤੇ ਕਿੰਨਾ ਤੇ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ ਅਰਮਾਨ ਨਾਲ ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ ਤੇ ਅਰਮਾਨ ਨਾਲ ਤੇਰਾਂ ਚੌਦਾਂ ਕਿਲੋ ਵੀ ਦੁੱਧ ਚਵਾਈ ਜਾਵੇ ਤੇ ਬਹੁਤ ਆ।
ਠੀਕ ਹੈ।
ਬਾਕੀ ਵੀਰ ਜੀ ਵੱਛੀ ਬਰੀਡ ਚ ਬਹੁਤ ਆ।
ਤੋਰੋ। ਸਿੰਗ ਨਿੱਕਾ ਨਿੱਕਾ ਇਹਦਾ ਹੈਗਾ, ਬਿਲਕੁਲ ਬਿਲਕੁਲ ਛੋਟਾ ਛੋਟਾ।
ਸਿੰਘ ਸਿੰਘ ਜਿਹੜਾ ਨਿੱਕਾ ਨਿੱਕਾ ਹੈਗਾ, ਪਿਓਰ ਜਰਸੀ ਆ ਵੀਰ ਜੀ ਵੱਛੀ। ਆਹ ਵੇਖੋ।
ਚਲੋ ਲੈ ਜਾ।
ਹਾਂਜੀ, ਉਨੀ ਵੀਰ ਜੀ ਉੱਤੋਂ ਤੇ ਉਨੀ ਥੱਲੇ ਜੇ।
ਠੀਕ ਹੈ ਜੀ।
ਹਾਂਜੀ,
ਬਾਕੀ ਛੋਟੇ ਛੋਟੇ ਕੰਨ ਆ, ਛੋਟਾ ਜਿਹਾ ਚਿਹਰਾ ਵਾ ਜੇ।
ਬਰੀਡ ਤੇ ਵੀਰ ਜੀ ਬਹੁਤ ਆ ਵੱਛੀ।
ਬਾਕੀ ਸੂਈ ਸਵਾਈ ਆ, ਆਪਣੀ ਚਵਾਈ ਕਰਕੇ ਖੜੋ।
ਬਾਕੀ ਠੰਡੀ ਧੀਰੀ ਵੀਰ ਜੀ। ਬਾਕੀ ਜਿਹੜਾ ਰਾਗ ਭਾਗ ਇਹਨੂੰ ਲੱਗਾ, ਇਹਨੂੰ ਹੀ ਲੱਗਾ ਵਾ। ਕੱਦ ਦੇ ਹਿਸਾਬ ਦੇ ਨਾਲ ਜਿਹੜਾ ਰਾਗ ਭਾਗ ਲੱਗਾ ਨਾ ਇਹਨੂੰ, ਇਹਨੂੰ ਹੀ ਲੱਗਾ ਜੀ।
ਠੀਕ ਹੈ। ਹਾਂਜੀ ਹਾਂਜੀ। ਤੇ ਥੋੜੀ ਜਿਹੀ ਉਧਰ ਨੂੰ ਕਰੇ, ਥਣ ਦਿਖਾਈਏ ਤੇ ਚੰਗੀ ਤਰ੍ਹਾਂ। ਆਹ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਇਹ ਇਹਦਾ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਜਿੰਨਾ ਥੱਲੇ ਥਣ ਭਾਂਡਾ ਲੱਗਾ, ਮੁੱਲ ਤੇ ਕਰੰਦੀ ਖੁੱਲਾ ਹੀ, ਪਰ ਆਪਾਂ ਜਾਇਜ਼ ਹੀ ਕਰ ਦੇਣਾ ਜੀ।
ਹਾਂਜੀ। ਅੱਛਾ। ਕਿੰਨਾ?
ਨਵਾਂ ਸਾਲ ਆਉਂਦਿਆ ਹੁਣ ਤੁਹਾਨੂੰ ਪਤਾ ਮੁੱਲ ਜਾਇਜ਼ ਹੀ ਆਪਾਂ ਕਰਾਂਗੇ ਤੇ ਫੇਰ ਹੀ ਆ।
ਹਾਂਜੀ ਹਾਂਜੀ।
ਮੁੱਲ ਤੇ ਵੀਰ ਜੀ ਕਰਦੇ ਆ ਪੈਂਤੀ ਹਜ਼ਾਰ ਰੁਪਈਆ, ਜਿਹੜੀ ਦੇਣੀ ਆ ਨਾ ਪੂਰੇ ਅਠਾਈ ਹਜ਼ਾਰ ਦੀ ਵੱਛੀ ਦੇਣੀ, ਅਠਾਈ ਹਜ਼ਾਰ ਦੀ।
ਅੱਛਾ। ਅੱਛਾ। ਅਠਾਈ ਹਜ਼ਾਰ ਦੀ। ਅੱਜ ਸੱਤ ਸੱਤ ਹਜ਼ਾਰ ਹੀ ਡਾਈ ਜਾਂਦੇ ਜੇ।
ਆ ਸਾਸਾ ਦੀ ਡਾਉਣਾ ਜੀ।
ਅੱਛਾ।
ਹਾਂਜੀ,
ਤੇ ਬਾਕੀ ਉਹ 'ਚੋਂ ਵੀ ਕਰ ਦੋਗੇ ਮੌਕੇ ਤੇ ਮਾਨਤਾਨ?
ਉਹ ਉਹ ਚੋਂ ਕੋਈ ਨਹੀਂ ਵੀਰ ਜੀ, ਕਰ ਦਾਂਗੇ, ਛੋਟ ਛਾੜ ਹੀ ਹੋਣੀ ਆ। ਮੈਂ ਮੁੱਲ ਹੀ ਨਿੱਕੇ ਨਿੱਕੇ ਕੀਤੇ ਆ ਵੀਰ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਵੀਰ ਜੀ ਮਾੜਾ ਕੈਮਰਾ ਨੂੰ ਮਾਰਿਓ। ਬਾਕੀ ਇੱਕ ਆ ਭੈਣ ਭਰਾ ਜਿਹੜਾ ਕੋਈ ਵੀਡੀਓ ਵੇਂਦਾ ਵਾ, ਪਹਿਲਾਂ ਚੰਗੀ ਤਾਂ ਜਿਹੜੇ ਪਰਿਵਾਰ ਨੂੰ ਆਪਣੇ ਨੂੰ ਵਿਖਾਉਣੀ ਆ ਨਾ, ਵਿਖਾ ਲੇ।
ਹਾਂਜੀ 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 ਹਾਂਜੀ।
ਮਗਰੋਂ ਇਹ ਨਾ ਆਖੇ ਵੀ ਮੇਰਾ ਪਾਪਾ ਨਹੀਂ ਮੰਨਦਾ, ਬੀਬੀ ਨਹੀਂ ਮੰਨਦੀ। ਇਹ ਮੇਰੇ ਨਾਲ ਹੋਈਆਂ ਗੱਲਾਂ।
ਅੱਛਾ। ਅੱਛਾ।
ਦੱਸਾਂ ਕੀ ਇੰਜ ਫਿਰ ਆਣ ਕੇ ਜਦੋਂ ਭੈਣ ਭਰਾ ਕੋਈ ਨਖਰੇ ਕਰਦਾ ਨਾ, ਫਿਰ ਬੁਰਾ ਜਿਹਾ ਲੱਗਦਾ।
ਇਹ ਆ ਕਿ ਆਪਣੀ ਤਸੱਲੀ।
ਹਾਂਜੀ ਹਾਂਜੀ ਹਾਂਜੀ
ਬਾਕੀ ਵੀਰ ਜੀ ਡੰਗਰ ਤੇ ਉਹ ਹੁੰਦਾ, ਆਪਾਂ ਡੰਗਰ ਥੋੜਾ ਬਦਲ ਦੇਣਾ, ਜੀ ਤੇ ਉਹ ਹੁੰਦੀ ਆ।
ਹਾਂਜੀ ਹਾਂਜੀ।
ਹਾਂਜੀ
ਹਾਂਜੀ ਹਾਂਜੀ, ਇਹ ਚੱਕਰ ਹੁੰਦਾ ਵੀਰ ਜੀ।
ਹਾਂਜੀ ਹਾਂਜੀ। ਆਪਣੀ ਚਲੋ ਆ ਕੇ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ ਆਪਣੀ ਤਸੱਲੀ
ਹਾਂ
ਬਾਕੀ ਇਹ ਆ ਕਿ
ਕਰੇ ਵੀਡੀਓ ਤੇ ਪਹਿਲਾਂ ਆਪਣੇ ਘਰ ਸਲਾਹ ਕਰੇ, ਗੱਡੀ ਵਾਲੇ ਨਾਲ ਗੱਲ ਕਰੇ, ਫੇਰ ਸਾਨੂੰ ਫੋਨ ਕਰੇ।
ਹੂੰ ਇਹ ਆ ਕਿ ਜੇ ਪੂਰੀਆਂ ਦੱਸੀਆਂ ਚੀਜ਼ਾਂ ਪੂਰੀਆਂ ਵਾ ਫੇਰ ਤੇ ਚਲੋ ਠੀਕ ਆ, ਜੇ
ਹਾਂਜੀ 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 ਹਾਂਜੀ
ਹਾਂਜੀ
ਹਾਂਜੀ ਹਾਂਜੀ
ਉਹ ਕੋਈ ਉਹ ਚੀਜ਼ ਅੱਗੇ ਪਿੱਛੇ ਹੁੰਦੀ ਆ ਫੇਰ ਤੇ ਅਗਲੇ ਨੇ ਵੀ ਸਲਾਹ ਕਰਨੀ ਆ।
ਹਾਂਜੀ। ਹੁਣ ਵੇਖ ਲਓ ਜੋ ਕੁਝ ਆ ਵੀਰ ਜੀ, ਲਿੱਸੀ ਆ, ਰਾਜੀ ਆ, ਜੋ ਕੁਝ ਤੁਹਾਡੇ ਸਾਹਮਣੇ ਕਿ ਨਹੀਂ? ਹਾਂਜੀ, ਵੀਡੀਓ 'ਚ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਹਾਂਜੀ, ਤੇ ਜੇ ਇੱਥੇ ਆਪਾਂ ਆਖਾਂਗੇ ਆ ਕੇ ਲਿੱਸੀ ਊ ਰਾਜੀ ਊ, ਤੇ ਫਿਰ ਤੁਹਾਨੂੰ ਪਤਾ ਉਹ ਕੰਮ ਥੋੜਾ। ਹਾਂਜੀ, ਇਹ ਚੱਕਰ ਹੁੰਦਾ।
ਹਾਂਜੀ ਹਾਂਜੀ। ਬਾਕੀ ਚਲੋ ਹਰ ਕਿਸੇ ਦਾ ਕੰਮ ਜਿਹੜਾ ਇਸ ਤਰ੍ਹਾਂ ਹੀ, ਇੰਨਿਆਂ ਕੁ ਤੇ
ਹਾਂਜੀ ਹਾਂਜੀ
ਹਾਂਜੀ ਹਾਂਜੀ
ਵਾਧੇ ਘਾਟੇ ਚੱਲਦੇ ਹੀ ਰਹਿਣੇ
ਹਾਂਜੀ
ਨਹੀਂ, ਵਾਧੇ ਘਾਟੇ ਕਰਨੇ ਕੋ ਆਪਾਂ ਝੂਠ ਮਾਰਨਾ ਨਹੀਂ ਵੀਰ ਜੀ
ਆ ਇਹ।
ਹਾਂਜੀ।
ਹਾਂਜੀ ਹਾਂਜੀ।
ਇਹ ਗੱਲ 'ਚ, ਠੀਕ ਹੈ ਨੀ ਗੱਲ? ਬਾਕੀ ਭੈਣ ਭਰਾ।
ਤੇ ਹੁਣ ਆ ਗਈ ਆਪਣੇ ਕੋਲ।
ਇਹ ਇਹ ਵੀ ਵੀਰ ਜੀ ਸੂਈ ਨੂੰ ਹੋ ਗਏ ਜਿਹਨੂੰ ਅੱਜ ਚਾਰ ਦਿਨ ਆ, ਨਾੜੂ ਬੱਚੇ ਦਾ ਨਾਲ ਜੀ, ਪਿਓਰ ਜਰਸੀ ਵੱਛੀ ਆ ਮਗਰ ਆ ਵੇਖੋ ਵੀਰ ਜੀ, ਪਿਓਰ ਜਰਸੀ ਵੱਛੀ ਆ ਵੇਖੋ।
ਅੱਛਾ। ਠੀਕ ਹੈ ਨਾ। ਇਹਦੇ ਮਗਰ ਵੀ ਵੱਛੀ ਆ ਜਿਹੜੀ। ਠੀਕ ਹੈ ਜੀ।
ਹਾਂਜੀ, ਮਗਰ ਫਿਰ ਇਹਦੇ ਵੱਛੀ, ਥਣ ਬਹੁਤ ਲੱਗਾ ਵਾ ਲੰਮਾ ਮੋਟਾ।
ਤੇ ਥਣ ਦੇਖ ਸਕਦੇ ਜਿਹਦੇ ਵੀ ਲੱਗ।
ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ ਮੌਕੇ ਤੇ?
ਇਹਦੇ ਕੋਲ ਵੀਰ ਜੀ ਬੋਲਾ ਹੋਊਗਾ ਦਸ ਕਿਲੋ, ਪਰ ਆਪਾਂ ਨੌਂ ਕਿਲੋ ਕਰਕੇ ਦੇਣੀ ਵੀਰ ਜੀ।
ਅੱਛਾ, ਤੇ ਕਿੰਨਾ ਕੁ ਚਵਾ ਜੂਗੀ ਇਹ?
ਹਾਂਜੀ ਹਾਂਜੀ ਵੀਰ ਜੀ, ਅਰਮਾਨ ਦੇ ਨਾਲ ਕੋਈ ਚੌਦਾਂ ਕਿਲੋ ਚਵਾਈ ਜਾਊਗੀ, ਤੇਰਾਂ ਚੌਦਾਂ ਕਿਲੋ।
ਚਵਾ ਜੂਗੇ ਚੌਦਾਂ ਲੀਟਰ?
ਹਾਂਜੀ, ਤੇਰਾਂ ਚੌਦਾਂ ਕਿਲੋ ਅਰਮਾਨ ਨਾਲ ਚਵਾਈ ਜਾਊਗੀ, ਕੋਈ ਚੰਗੀ ਵੀਰ ਸੇਵਾ ਕਰੂਗਾ ਤੇ।
ਚਲੋ ਵੇਖੋ, ਤੋਰੀਆਂ ਹੈ ਕਰੀ ਨਾ।
ਹਾਂਜੀ, ਬਾਕੀ ਤੁਹਾਨੂੰ ਪਤਾ ਵੀ ਨੌਂ ਕਿਲੋ ਬੋਲਾ ਹੀ ਹੈ ਤੇ ਆਟੋਮੈਟਿਕ ਤੁਹਾਨੂੰ ਪਤਾ ਦੋ ਤਿੰਨ ਚਾਰ ਕਿਲੋ ਦਾ ਡੰਗਰ ਫਰਕ ਮਾਰ ਜਾਂਦਾ।
ਹਾਂਜੀ ਹਾਂਜੀ।
ਹਾਂਜੀ, ਇਹ ਚੱਕਰ ਹੁੰਦਾ।
ਬਾਕੀ ਠੰਡੀ ਧੀਰੀ ਆ ਵੀਰ ਜੀ।
ਤੇ ਇਹਦਾ ਕੀ ਰੱਖੀਏ ਫਿਰ ਮੁੱਲ ਆਪਾਂ?
ਇਹਦਾ ਵੀ ਮੁੱਲ ਵੀਰ ਜੀ ਪੈਂਤੀ ਹਜ਼ਾਰ ਕਰਦੇ, ਉਨੱਤੀ ਦੀ ਦੇਣੀ ਪੂਰੇ, ਪੂਰੇ ਉਨੱਤੀ ਦੀ ਦੇਣੀ।
ਅੱਛਾ, ਇਹ ਉਨੱਤੀ ਹਜ਼ਾਰ ਦੀ।
ਹਾਂਜੀ, ਉਨੱਤੀ ਜੋ ਕੋਈ ਨਹੀਂ, ਮਾਨਤਾਨ ਕਰ ਦਾਂਗੇ ਮੌਕੇ ਤੇ।
ਬਾਕੀ ਮੌਕੇ ਤੇ ਮਾਨਤਾਨ ਥੋੜਾ ਪਤਾ ਹੋ ਜਾਊਗਾ। ਠੀਕ ਹੈ।
ਹਾਂਜੀ, ਬਾਕੀ ਵੀਰ ਜੀ ਬਰੀਡ ਚ ਦੋਵੇਂ ਜਰਸੀਆਂ, ਥੋੜਾ ਆਪਾਂ ਰੰਗ ਵੇਖ ਕੇ ਆਖੀ ਜਾਂਦੇ ਆ ਵੀ ਜਰਸੀਆਂ ਪਿਓਰ ਜਰਸੀਆਂ ਵਛੀਆਂ ਜਿਨ੍ਹਾਂ ਨੂੰ ਪਿਓਰ ਆਂਦੇ ਆ।
ਤੇ ਅੱਜ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਹੁਣ ਆ ਵੀ ਵੇਖੋ ਵੀਰ ਜੀ ਵੱਛੀ
ਹੁਣ ਇਹ ਗੱਭਣ ਆ।
ਹੁਣ ਆਹ ਵੀਰ ਜੀ ਗੱਭਣ ਆ, ਵੇਖੋ ਥਣ ਭਾਂਡਾ ਵੇਖੋ ਵਛੀ ਨੂੰ ਲੱਗਾ,
ਗੱਭਣ ਵੱਛੀ,
ਹਾਂਜੀ ਹਾਂਜੀ,
ਥਣ ਭਾਂਡੇ ਵਾਲੇ ਸਾਰਾ ਮਾਲ ਥਣ ਭਾਂਡੇ ਵਾਲਾ।
ਬਾਕੀ ਪਲੀ ਪੁਲੀ ਵੀ ਸੋਹਣੀ ਹੈ।
ਠੀਕ ਹੈ। ਰਾਜੀ ਰੂਜੀ ਵੀ ਯਾਤਰਾ।
ਹਾਂਜੀ ਹਾਂਜੀ ਹਾਂਜੀ
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਚੌਦਾਂ ਕਿਲੋ ਚਵਾਈ ਜਾਊਗੀ ਰਮਾਨ ਨਾਲ। ਪਿਛਲੀ ਵਾਰ ਇਹਨੇ ਤੇਰਾਂ ਤੇਰਾਂ ਚੌਦਾਂ ਕਿਲੋ ਚਵਾਇਆ ਸੀ, ਐਰਕੀ ਵੀ ਆਨੇ ਵੀ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਅੱਛਾ, ਸੂਆ ਕਿੰਨਵਾ ਇਹਦਾ?
ਸੂਆ ਐਰਕੀ ਦੂਜਾ ਜੀ ਵੀਰ ਜੀ।
ਦੂਸਰਾ ਸੂਆ ਇਹਨੇ ਸੂਣਾ, ਤੇ ਜੇ ਦਿਨ ਲੈ ਜਾਊਗੀ ਸੂਣ ਚ, ਥੱਲਿਓਂ ਚੰਗੀ ਤਿਆਰ ਹੁੰਦੀ ਆ। ਗਾਂ ਨੂੰ ਵੀ ਹਵਾਨਾ ਚੰਗਾ ਤਿਆਰ ਕੀਤਾ ਇਹਨੇ ਤੇ ਪਛਾਣ ਵੀ ਚੰਗਾ ਤਿਆਰ ਕਰਨ ਦੀ। ਲੈ ਜਾ ਵੀਰ ਜੀ।
ਬੜੀ ਚੰਗੀ ਵੱਛੀ ਵੀਰ ਜੀ। ਥਣ ਥੁਣ ਵੇਖੋ ਵੱਛੀ ਨੂੰ ਕਿੱਡਾ ਵਧੀਆ ਲੱਗਾ।
ਹਾਂ, ਦੇਖ ਸਕਦੇ ਜੀ। ਥਣ ਤੁਹਾਨੂੰ ਇੱਕ ਵਾਰੀ ਇਹਦੇ ਲਾਗੇ ਤੇ ਦਿਖਾਈਏ। ਥਣ ਬੜਾ ਪਿਆਰਾ ਵਾ, ਥੋੜਾ ਕਿ ਡਰਦੀ ਆ ਸਾਡੇ ਕੋਲ, ਦੇਖ ਸਕਦੇ ਥਣਾਂ।
ਡਰਦੀ ਥੋੜਾ ਕੈਮਰੇ ਤੋਂ ਤੁਹਾਨੂੰ ਪਤਾ ਥੋੜਾ ਜਿਹਾ ਡੰਗਰ ਡਰ ਜਾਂਦਾ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਤੇ ਜਿੰਨੀ ਵਜਨ ਵਜੂਦ ਚ ਹੈ ਨਾ ਵਛੀ, ਹਾਂਜੀ, ਮੁੱਲ ਦੇ ਵੀਰ ਜੀ ਕਰਾਉਂਦੀ ਚਾਲੀ ਪੰਤਾਲੀ ਹਜ਼ਾਰ ਵੀ ਕਰਾਉਂਦੀ ਸੀ, ਪਰ ਆਪਾਂ ਮੁੱਲ ਜਾਇਜ਼ ਹੀ ਕਰਨਾ।
ਹਾਂਜੀ ਹਾਂਜੀ। ਕਿੰਨਾ?
ਮੁੱਲ ਆਪਾਂ ਕਰਦੇ ਚਾਲੀ ਹਜ਼ਾਰ ਰੁਪਈਆ, ਜਿਹੜੀ ਦੇਣੀ ਆ ਸੈਂਤੀ ਹਜ਼ਾਰ ਦੀ ਦੇਣੀ, ਪੂਰੇ ਦੀ, ਪੂਰੇ ਸੈਂਤੀ ਦੀ ਦੇਣੀ।
ਅੱਛਾ, ਸੈਂਤੀ ਹਜ਼ਾਰ ਦੀ ਦੇ ਦੇਣੀ ਹੈ। ਚਲੋ ਮੌਕੇ ਤੇ ਥੋੜਾ ਪਤਾ ਕਰ ਦੋਗੇ ਮਾਨ ਹੋਰ।
ਹਾਂਜੀ, ਮੌਕੇ ਤੇ ਕੋਈ ਨਹੀਂ ਛੋਟ ਕਰ ਦਾਂਗੇ। ਹਾਂਜੀ,
ਅਸੀਂ ਵੀਰ ਜੀ ਮੁੱਲ ਹੀ ਉਹਨਾਂ ਕੁ ਕਰਦੇ
ਠੀਕ
ਮੁੱਲ ਹੀ ਨਿੱਕੇ ਨਿੱਕੇ ਕਰੀਦੇ ਆ।
ਆ, ਬਾਕੀ ਫੇਰ ਵੀ ਭੈਣ ਭਰਾ
ਠੀਕ।
ਹੁਣ ਹੁਣ ਵਾਹਿਗੁਰੂ ਦੀ ਮਿਹਰ ਨਾਲ ਵੀਰ ਜੀ ਪਰਸੋਂ ਤੁਸੀਂ ਵੀਡੀਓ ਬਣਾ ਗਏ ਹੋ ਤੇ ਤੁਹਾਨੂੰ
ਚਲੋ। ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ।
ਮੈਂ ਫੋਨ ਕਰਤਾ, ਮੈਂ ਕਿਹਾ ਮਾਲ ਵੇਚ ਗਿਆ, ਤੇ ਤੁਸੀਂ ਵੀ ਗਾੜੀਆਂ ਆਖਿਆ ਵੀ ਬੜੀ ਸਪੀਡ ਖਿੱਚੀ ਜੇ। ਉਹ ਮਹਾਰਾਜ ਸਪੀਡ ਖਿਚਾਉਣ ਵਾਲਾ ਅਸੀਂ ਕੌਣ ਆ, ਤੁਹਾਨੂੰ
ਠੀਕ ਹੈ, ਠੀਕ
ਹਾਂ ਵੀਰ ਜੀ,
ਪਤਾ।
ਹੈ ਜੀ।
ਉਧਰ ਤੁਹਾਨੂੰ ਮੈਂ ਆਖਿਆ, ਮੈਂ ਕੱਲ ਪਾ ਦਿਓ, ਤੁਸੀਂ ਆਖਿਆ ਨਹੀਂ ਅੱਜ ਸਾਹ ਲੈਣਾ ਤੁਹਾਨੂੰ।
ਠੀਕ ਹੈ।
ਤੁਹਾਨੂੰ ਮੈਂ ਆਖਿਆ ਵੀਡੀਓ ਰੋਜ਼ ਪਾਇਆ ਕਰੀਏ।
ਤੁਸੀਂ ਸਾਡੇ ਕੋਲ ਰੋਜ਼ ਆਇਆ ਨਹੀਂ ਜਾਂਦਾ ਜਿੱਦਣ।
ਹਾਂਜੀ, ਪਰ ਮਾਲ ਫੇਰ ਮੈਂ ਬਾਹਰ ਲੈ ਲਿਆ ਜੀ, ਤਿੰਨ ਵਛੀਆਂ ਬਾਹਰ ਲੈ ਲਈਆਂ ਜੀ।
ਅੱਛਾ, ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਤੇ ਤੁਹਾਨੂੰ ਮੈਂ ਆਖਿਆ, ਮੈਂ ਕਿਹਾ ਰੋਜ਼ ਪਾਓ ਭਾਵੇਂ, ਤੁਸੀਂ ਆਖਿਆ ਵੀ ਨਹੀਂ।
ਚਲੋ ਇਸ ਤਰ੍ਹਾਂ ਹੀ ਕੰਮ ਚੱਲਦਾ ਹੀ ਰਵੇ ਤੇ ਵਧੀਆ ਵਾ।
ਹਾਂਜੀ ਹਾਂਜੀ, ਚਲੋ
ਹਾਂਜੀ।
ਬਾਕੀ ਕੋਈ
ਤੇ ਬਾਕੀ ਵੇਖ ਲਓ ਸਾਰਾ ਮਾਲ ਅਦਲਾ ਬਦਲੀ ਹੋ ਗਈ ਕਿ ਨਹੀਂ, ਵੇਖ ਗਿਆ ਵਾ ਮਾਲ ਤੇ ਮਾਲ ਇਹ ਵੇਖ ਲਓ ਦੁਬਾਰਾ ਪਿਆ ਜੀ।
ਹਾਂਜੀ, ਠੀਕ ਹੈ ਜੀ। ਬਾਕੀ ਇਹ ਆ ਕਿ ਆਪਣੀ ਕੋਈ ਵੀਰ ਇੱਥੇ ਆ ਕੇ ਤਸੱਲੀ ਕਰਕੇ ਖੜੇ ਜੀ।
ਅਸੀਂ ਮੁੱਲ ਹੀ ਜਾਇਜ਼ ਕਰਨਾ ਤੇ ਮਾਲ ਆਪੇ ਵੇਖਣਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।